ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਾਂ ਦੇਸੀ ਨਸਲ ਦੇ ਚੂਚਿਆਂ ਬਾਰੇ ਗੱਲ ਕਰਨ ਲੱਗੇ ਹਾਂ। ਕਈ ਦੋਸਤ ਜਿਹੜੇ ਕਿ ਪਹਿਲੀ ਵਾਰੀ ਇਹ ਕੰਮ ਸ਼ੁਰੂ ਕਰਦੇ ਨੇ, ਉਹਨਾਂ ਤੋਂ ਜਾਂ ਤਾਂ ਕਈ ਗਲਤੀਆਂ ਹੋ ਜਾਂਦੀਆਂ ਨੇ ਜਾਂ ਕਈ ਵਾਰੀ ਸਾਨੂੰ ਕੁਝ ਗੱਲਾਂ ਦਾ ਪਤਾ ਨਹੀਂ ਹੁੰਦਾ, ਜਿਹਦੇ ਕਰਕੇ ਸਾਡੇ ਕਈ ਕਾਫੀ ਜ਼ਿਆਦਾ ਬੱਚੇ ਮਰ ਜਾਂਦੇ ਨੇ। ਦੇਖੋ, ਜਦੋਂ ਵੀ ਆਪਾਂ ਕੋਈ ਵੀ ਕੰਮ ਸ਼ੁਰੂ ਕਰਨਾ ਤਾਂ ਗਲਤੀਆਂ ਹਰ ਕਿਸੇ ਤੋਂ ਹੁੰਦੀਆਂ ਨੇ। ਇਹ ਨਹੀਂ ਕਿ ਹਾਂ ਚਲੋ ਮੁਰਗੀ ਪਾਲਣ ਦੇ ਕੰਮ 'ਚ ਕੋਈ ਵੀ ਨਵਾਂ ਕੰਮ ਸ਼ੁਰੂ ਕਰਦੇ ਹਾਂ ਤਾਂ ਆਪਾਂ ਗਲਤੀ ਕਰਾਂਗੇ, ਸਿੱਖਾਂਗੇ ਵੀ ਉਦੋਂ ਹੀ ਜਦੋਂ ਗਲਤੀ ਹੋਊਗੀ। ਅਤੇ ਇਸੇ ਤਰ੍ਹਾਂ ਚਲੋ ਕੁਝ ਗਲਤੀਆਂ ਸਾਡੇ ਤੋਂ ਵੀ ਹੋਈਆਂ, ਸਾਡੇ ਵੀ ਥੋੜ੍ਹੇ ਬੱਚੇ ਪਹਿਲਾਂ ਪਹਿਲਾਂ ਮਰੇ। ਇੱਕ ਗੱਲ ਵੈਸੇ ਇਹ ਵੀ ਆ, ਹੈਚਰੀ ਵਾਲਿਆਂ ਨੂੰ ਸਾਫ਼-ਸਾਫ਼ ਦੱਸਣਾ ਚਾਹੀਦਾ ਕਿ ਜੇਕਰ ਤੁਸੀਂ ਹਜ਼ਾਰ ਜਾਂ ਪੰਜ ਸੌ ਬੱਚਾ ਲੈ ਰਹੇ ਹੋ, ਇਹਦੇ ਵਿੱਚੋਂ ਕਿੰਨਾ ਸੌ, ਪੰਜਾਹ, ਦੋ ਸੌ, ਵੀਹ ਜਿੰਨੇ ਵੀ ਲਾ ਲਓ, ਬੱਚੇ ਅਜਿਹੇ ਹੋਣਗੇ ਜਿਹੜੇ ਕਿ ਬਿਲਕੁਲ ਯਾਰ ਛੋਟੇ ਹੀ ਰਹਿੰਦੇ ਨੇ। ਉਹਨਾਂ ਨੂੰ ਕੁਛ ਮਰਜ਼ੀ ਖਵਾਓ ਪਿਲਾਓ, ਠੀਕ ਰਹਿਣਗੇ। ਹੋ ਸਕਦਾ ਉਹ ਦਸ ਦਿਨ ਜਿਉਂਦੇ ਰਹਿਣ, ਵੀਹ ਦਿਨ ਜਿਉਂਦੇ ਰਹਿਣ, ਪਰ ਮਹੀਨੇ ਦੇ ਅੰਦਰ ਅੰਦਰ ਉਹ ਜ਼ਰੂਰ ਮਰਦੇ ਹੀ ਮਰਦੇ ਨੇ। ਇਹਨੂੰ ਕੋਈ ਨਹੀਂ ਬਚਾ ਸਕਦਾ, ਕਿਉਂਕਿ ਮੇਨ ਕਾਰਨ ਇਹਦਾ ਆਂਡੇ ਤੋਂ ਲੈ ਕੇ problem ਆਈ ਹੁੰਦੀ ਆ, ਇਹ ਬੱਚੇ ਦਾ ਅੰਦਰੂਨੀ ਵਿਕਾਸ ਹੀ ਨਹੀਂ ਹੁੰਦਾ। ਪਰ ਜਿਹੜੀਆਂ ਅਸੀਂ ਆ ਆਮ ਸਾਡੇ ਤੋਂ ਗਲਤੀਆਂ ਹੁੰਦੀਆਂ ਨੇ, ਉਹਨਾਂ ਵਿੱਚੋਂ ਪਹਿਲੀ ਤਾਂ ਇਹ ਆ ਕਿ ਜਿਸ ਤਰ੍ਹਾਂ ਸਾਡਾ ਚਾਰ ਖੂੰਜਿਆਂ ਵਾਲਾ, ਠੀਕ ਆ, ਪਾਰਟੀਸ਼ਨ ਕਰੀ ਹੋਈ ਆ ਅੰਦਰ, ਇਹ ਖੂੰਜਿਆਂ ਵਾਲੇ ਦੀ ਬਜਾਏ ਚਾਹੇ ਕੋਈ ਚਾਦਰ ਲੈ ਲਓ, ਚਾਹੇ ਡੰਡੇ ਕੱਢ ਕੇ ਕੋਈ ਕੱਪੜਾ ਬੰਨ੍ਹ ਦਿਓ। ਮੋਟੀ ਜਿਹੀ ਗੱਲ, ਇੱਥੇ ਗੋਲ ਸਰਕਲ ਬਣਾ ਲਓ ਜਿਹਦੇ ਵਿੱਚ ਆਪਾਂ ਨੇ ਬੱਚੇ ਰੱਖਣੇ ਨੇ। ਯਾਰ ਆਹ ਖੂੰਜਿਆਂ ਵਾਲਾ ਜਿਹੜਾ ਵੀ ਆਪਾਂ ਪਾਰਟੀਸ਼ਨ ਕਰਦੇ ਹਾਂ, ਸਾਡੀਆਂ ਦੋ ਕਰੀਆਂ ਹੋਈਆਂ ਨੇ, ਕੁਝ ਇੱਧਰ ਰੱਖੇ ਹੋਏ ਨੇ ਬੱਚੇ, ਕੁਝ ਦੂਜੀ ਸਾਈਡ ਨੇ। ਪਹਿਲਾਂ ਅਸੀਂ ਇੱਕ ਸਾਈਡ ਹੀ ਰੱਖੇ ਸੀ ਕਿ ਚਲੋ ਛੋਟੇ ਨੇ, ਫਿਰ ਦੂਜੀ ਸਾਈਡ ਰੱਖਣੇ ਪਏ ਕਿਉਂਕਿ ਇੱਕ ਦੂਜੇ ਦੇ ਉੱਤੇ ਬੈਠਦੇ ਸੀਗੇ। ਹੁਣ ਦੋਨਾਂ ਪਾਸੇ ਪਾਰਟੀਸ਼ਨ ਹੋਣ ਕਰਕੇ ਹਜੇ ਖੂੰਜਿਆਂ ਕਰਕੇ ਨਾ ਇੱਥੇ ਹਜੇ ਵੀ ਬੱਚੇ ਇਕੱਠੇ ਹੁੰਦੇ ਆ। ਚਲੋ ਅਸੀਂ ਉਸ ਤੋਂ ਬਾਅਦ ਕਾਫੀ ਗੱਲਾਂ ਸਿੱਖੀਆਂ ਅਤੇ ਇੱਥੇ ਅਸੀਂ ਸਰਕਲ ਕੱਲ੍ਹ ਨੂੰ ਬਣਾਵਾਂਗੇ ਅਤੇ ਬੱਚੇ ਉਹਨਾਂ 'ਚ ਛੱਡਾਂਗੇ। ਪਹਿਲੀ ਗਲਤੀ ਤਾਂ ਇਹੀ ਹੁੰਦੀ ਹੈ ਕਿ ਜਿਹੜੇ ਖੂੰਜੇ ਹੁੰਦੇ ਨੇ ਉਹਦੇ ਵਿੱਚ ਬੱਚੇ ਇਕੱਠੇ ਹੁੰਦੇ ਨੇ ਅਤੇ ਉੱਥੇ ਜਿਹੜੇ ਹੇਠਾਂ ਆ ਗਏ ਉਹ ਮਰਨਗੇ ਹੀ ਮਰਨਗੇ। ਇਹਦੇ ਲਈ ਚਾਹੇ ਤਾਂ ਆਪ ਜਾਂ ਕੋਈ ਇੱਕ ਅੱਧਾ ਬੰਦਾ ਰੱਖ ਲਓ ਜਾਂ ਕਿਸੇ ਨੂੰ ਕਹਿ ਦਿਓ, ਉਹਨੂੰ ਉਹ ਉਹਦੀ ਇਹ ਡਿਊਟੀ ਲਗਾਓ ਕਿ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਉਹ ਇਹਨਾਂ ਨੂੰ ਹਿਲਾਉਂਦਾ ਰਹੇ, ਉੱਥੋਂ ਉਠਾਉਂਦਾ ਰਹੇ। ਇਹਦੇ ਵਿੱਚ ਇਹ ਹੋਊਗਾ ਕਿ ਇੱਕ ਖੁਰਾਕ ਖਾਣਗੇ, ਚਲੋ ਇਹਨਾਂ ਦਾ ਵਿਕਾਸ ਵੀ ਹੋਊ। ਨੰਬਰ ਦੋ 'ਤੇ ਜੇ ਇਕੱਠੇ ਹੋਇਆਂ ਦੇ ਥੱਲੇ ਕੋਈ ਬੱਚਾ ਆਉਂਦਾ ਤਾਂ ਉਹ ਮਰਦਾ ਨਹੀਂ। ਹੁਣ ਜਿਹੜੀ ਸਾਡੀ ਦੂਜੀ ਗਲਤੀ ਹੁੰਦੀ ਆ, ਉਹ ਹੁੰਦੀ ਆ ਟੈਂਪਰੇਚਰ ਦੀ। ਟੈਂਪਰੇਚਰ ਇਹਨਾਂ ਨੂੰ ਜਿੱਥੇ ਤੱਕ ਕਹਿੰਦੇ ਨੇ ਵੀ ਤੀਹ ਤੋਂ ਬੱਤੀ ਡਿਗਰੀ, ਚਲੋ ਪੈਂਤੀ ਵਗ ਗਿਆ, ਵੈਸੇ ਤਾਂ ਪੈਂ ਤੀਹ ਤੋਂ ਬੱਤੀ ਬੈਸਟ ਹੁੰਦਾ, ਇੰਨਾ ਕੁ ਰਹਿਣਾ ਚਾਹੀਦਾ। ਜੇਕਰ ਆਪਾਂ ਟੈਂਪਰੇਚਰ 'ਚ ਕਿਤੇ ਵੀ ਗਲਤੀ ਕਰ ਜਾਂਦੇ ਹਾਂ ਮੇਨਟੇਨ ਕਰਨ 'ਚ ਜਾਂ ਵੱਧ ਗਿਆ, ਤਾਂ ਵੀ ਬੱਚਿਆਂ ਨੇ ਮਰ ਜਾਣਾ, ਕਿਉਂਕਿ ਇੰਨੇ ਜ਼ਿਆਦਾ ਸੋਫਟ ਹੁੰਦੇ ਆ ਨਾ ਸ਼ੁਰੂ ਸ਼ੁਰੂ ਦੇ ਵਿੱਚ ਕਿ ਇਹਨਾਂ ਤੋਂ ਨਾ ਗਰਮੀ ਨਾ ਠੰਡ ਦਾ ਸ਼ੌਕ ਬਿਲਕੁਲ ਨਹੀਂ ਝੱਲਿਆ ਜਾਂਦਾ। ਤੁਹਾਡੇ ਵਿੱਚੋਂ ਪੰਜ ਸੱਤ ਬੱਚੇ ਪੱਕੇ ਬਿਮਾਰ ਹੋਣਗੇ ਹੀ ਹੋਣਗੇ, ਨਾ ਫਿਰ ਜਲਦੀ ਉਹਨਾਂ ਦਾ ਕੋਈ ਇਲਾਜ ਹੁੰਦਾ। ਅਤੇ ਨੰਬਰ ਤਿੰਨ 'ਤੇ ਕਿਸੇ ਵੀ ਜਾਣਕਾਰ ਬੰਦੇ ਤੋਂ ਚਾਹੇ ਪਹਿਲੀਆਂ ਦੋ ਚਾਰ ਕੁ ਦਵਾਈਆਂ ਹੀ, ਜਿਹਦੇ ਵਿੱਚ ਐਂਟੀਬਾਇਓਟਿਕ ਹੋ ਗਿਆ ਅਤੇ ਲੀਵਰ ਟੋਨਿਕ ਹੋ ਗਿਆ ਜਾਂ ਵਿਮਰਲ ਹੋ ਗਈ ਕਿ ਮਲਟੀ ਵਿਟਾਮਿਨ ਵਾਲੀ, ਇਹ ਦੋ ਚਾਰ ਦਵਾਈਆਂ ਬਾਰੇ ਪੁੱਛ ਲਓ, ਅਗਲਾ ਤੁਹਾਨੂੰ ਡੋਜ਼ ਵੀ ਸਮਝਾ ਦਊ ਅਤੇ ਦੱਸ ਵੀ ਦਊ ਸਹੀ। ਉਹ ਦਵਾਈਆਂ ਜੇਕਰ ਆਪਣੇ ਨੂੰ ਟਾਈਮ ਸਿਰ ਦਿੰਦੇ ਹਾਂ, ਪਾਣੀ ਬਦਲਦੇ ਹਾਂ ਦਿਨ 'ਚ ਦੋ ਵਾਰੀ, ਜੇ ਹੋ ਸਕਦਾ ਤਾਂ ਤਿੰਨ ਵਾਰੀ ਬਦਲੋ, ਖੁਰਾਕ ਦਾ ਧਿਆਨ ਦੇਵੋ।
ਇੱਕ ਗੱਲ ਇੱਥੇ ਇਹ ਵੀ ਆ, ਜਦੋਂ ਆਪਾਂ ਨੇ ਇਹਨਾਂ ਨੂੰ ਖੁਰਾਕ ਪਾਉਣੀ ਆ ਨਾ, ਆਪਾਂ ਇਹ ਗਲਤੀ ਕਰ ਜਾਂਦੇ ਆ ਕਿ ਜਾਂ ਤਾਂ ਉੱਥੋਂ ਉਹਨੂੰ ਸਾਫ਼ ਨਹੀਂ ਕਰਦੇ ਜਾਂ ਫਿਰ ਇੱਕ ਜਗ੍ਹਾ ਹੀ ਰੱਖ ਕੇ ਪਾ ਦਿੰਦੇ ਆ। ਆਹ ਸਾਡੇ ਨੀਚੇ ਆ ਥੈਲੇ ਵਸਾਏ ਹੋਏ ਨੇ, ਇਹਨਾਂ ਦੇ ਉੱਪਰ ਫਿਰ ਅਸੀਂ ਦੋ ਅਖਬਾਰ ਰੱਖਦੇ ਹਾਂ, ਉਹ ਤੋਂ ਬਾਅਦ 'ਚ ਉੱਪਰ ਇਹਨਾਂ ਦਾ ਆਹ ਬਰਤਨ ਰੱਖ ਕੇ ਖੁਰਾਕ ਪਾਈਦੀ ਆ। ਕਿਉਂਕਿ ਯਾਰ ਇਹ ਬਿੱਠਾਂ ਕਰਨੀਆਂ ਨੇ ਇਹਨਾਂ ਨੇ, ਕੁਛ ਪਤਾ ਨਹੀਂ ਇੱਥੇ ਲੈ ਵੀ ਬਿੱਠਾਂ ਕਰਨਗੇ। ਉਹ ਬਿੱਠਾਂ ਦੇ ਵਿੱਚ ਜਦੋਂ ਇਹਨਾਂ ਦੀ ਫੀਡ ਰਲ ਗਈ ਜਾਂ ਦਾਣੇ ਰਲ ਗਏ, ਜਦੋਂ ਇਹਨਾਂ ਨੇ ਖਾਣੇ ਨੇ, ਉਹ ਇਹਨਾਂ ਦੇ ਕਈ ਬਿਮਾਰੀਆਂ ਦਾ ਕਾਰਨ ਬਣਦਾ। ਆਹ ਦੇਖੋ, ਕੁਛ ਬੱਚੇ ਨੇ ਜਿਹੜੇ ਯਾਰ ਸਾਡੇ ਨੈਚੁਰਲੀ ਜਦੋਂ ਗਲਤੀਆਂ ਹੁੰਦੀਆਂ ਨੇ, ਠੀਕ ਆ, ਇਸ ਤਰ੍ਹਾਂ ਦੇ ਹੋ ਜਾਂਦੇ ਨੇ, ਉਹ ਸੁੰਨ ਹੋ ਕੇ ਖੜ੍ਹ ਜਾਂਦੇ ਨੇ। ਕਈ ਵਾਰੀ ਗਲਤੀ ਇਹ ਵੀ ਹੋ ਜਾਂਦੀ ਆ ਕਿ ਅਸੀਂ ਰਾਤ ਨੂੰ ਇਹਨਾਂ ਦੇ ਲਈ ਰੌਸ਼ਨੀ ਦਾ ਪ੍ਰਬੰਧ ਨਹੀਂ ਕਰਦੇ। ਦੋ ਚਾਰ ਜਿਸ ਹਿਸਾਬ ਨਾਲ ਤੁਹਾਡਾ ਟੈਂਪਰੇਚਰ ਆ, ਉਸ ਹਿਸਾਬ ਨਾਲ ਇੱਥੇ ਬਲਮਾਂ ਦੀ ਜ਼ਰੂਰ ਵਿਵਸਥਾ ਹੋਣੀ ਚਾਹੀਦੀ ਆ, ਜਿਹੜੇ ਕਿ ਆਪਣੇ ਆਮ ਪਹਿਲਾਂ ਵਾਲੇ ਪੀਲੇ ਹੁੰਦੇ ਆ, ਠੀਕ ਆ, ਉਹ ਟੈਂਪਰੇਚਰ ਨੂੰ ਮੇਨਟੇਨ ਰੱਖਦੇ ਨੇ। ਜਿਸ ਹਿਸਾਬ ਦਾ ਤੁਹਾਨੂੰ ਟੈਂਪਰੇਚਰ ਰੱਖਣਾ, ਉਹ ਹਿਸਾਬ ਨਾਲ ਬਲਮ ਲਾ ਲਓ, ਉਹੀ ਹਿਸਾਬ ਨਾਲ ਉਹਨਾਂ ਨੂੰ ਉੱਪਰ ਜਾਂ ਥੱਲੇ ਟੰਗ ਲਓ। ਕਿਉਂਕਿ ਇਹਨਾਂ ਬੱਚਿਆਂ ਨੇ ਦਿਨ ਰਾਤ ਖੁਰਾਕ ਖਾਣੀ ਆ, ਤਾਂ ਇਹਨਾਂ ਦਾ ਪਾਲਣਾ ਇਹਨਾਂ ਨੇ ਨੈਚੁਰਲੀ ਹੁੰਦਾ ਕਿ ਹਾਂ ਦਿਨੇ ਵੀ ਖੁਰਾਕ ਖਾਣਗੇ, ਰਾਤ ਨੂੰ ਵੀ ਖਾਣਗੇ। ਹਾਲਾਂਕਿ ਜਦ ਵੱਡੇ ਹੋ ਜਾਂਦੇ ਨੇ, ਫਿਰ ਇਹ ਦਿਨੇ ਦਿਨੇ ਖੁਰਾਕ ਖਾ ਕੇ ਰਾਤ ਨੂੰ, ਠੀਕ ਆ, ਆਪਦਾ ਟਿੱਕੇ ਬੈਠੇ ਰਹਿੰਦੇ ਨੇ। ਇਹਦੇ ਕਰਕੇ ਵੀ ਅਸੀਂ ਗਲਤੀ ਕਰਨ ਕਰਕੇ ਵੀ ਕਈ ਬੱਚੇ ਮਾਰ ਬੈਠਦੇ ਹਾਂ, ਠੀਕ ਆ, ਕਿਉਂਕਿ ਜਦੋਂ ਉਹਨਾਂ ਨੂੰ ਖਾਣ ਨੂੰ ਨਹੀਂ ਮਿਲਣਾ, ਭੁੱਖੇ ਰਹਿਣਗੇ, ਆਟੋਮੈਟਿਕ ਉਹਨਾਂ 'ਚ ਕੁਛ ਨਾ ਬਿਮਾਰ ਹੋਣਾ ਅਤੇ ਮਰ ਜਾਣਾ। ਨੰਬਰ ਪੰਜ 'ਤੇ ਉਹੀ ਫੀਡ ਖਰੀਦੋ ਜਿਹੜੀ ਕਿ ਇਹਨਾਂ ਦਸ ਦਿਨ ਦੇ, ਵੀਹ ਦਿਨ ਦੇ ਛੋਟੇ ਬੱਚਿਆਂ ਲਈ ਬਣੀ ਆ। ਉਹਦੇ ਬਾਰੇ ਪਤਾ ਕਰ ਲਓ ਕਿ ਆਪਾਂ ਨੇ ਦਸ ਦਿਨ ਪਾਉਣੀ ਆ ਜਾਂ ਵੀਹ ਦਿਨ। ਦੋਸਤੋ, ਇਹ ਵੀਡੀਓ ਚਲੋ ਅਸੀਂ ਪਹਿਲੀ ਵਾਰੀ ਆਹ ਪੇਜ 'ਤੇ ਪਾ ਰਹੇ ਹਾਂ, ਨਾਲ ਦੀ ਨਾਲ ਹੋਰ ਵੀ ਬਹੁਤ ਗਲਤੀਆਂ ਹੁੰਦੀਆਂ ਨੇ, ਗੱਲਾਂ ਆਪਾਂ ਕਰਿਆ ਕਰਾਂਗੇ, ਡੇਲੀ ਵੀਡੀਓ ਬਣਾ ਕੇ ਪਾਇਆ ਕਰਾਂਗੇ। ਤੁਸੀਂ ਵੀ ਆਪਦੇ ਸੁਝਾਅ ਦਿਓ, ਕਿਉਂਕਿ ਹੋ ਸਕਦਾ ਸਾਡੇ ਤੋਂ ਹਜੇ ਵੀ ਗਲਤੀਆਂ ਹੁੰਦੀਆਂ ਹੋਣ। ਦੇਖੋ, ਇਨਸਾਨ ਆ ਜਿਹੜਾ, ਕੋਈ ਵੀ ਕਦੇ ਵੀ ਪਰਫੈਕਟ ਨਹੀਂ ਹੋ ਸਕਦਾ। ਗਲਤੀਆਂ ਸਾਤੋਂ ਵੀ ਹੁੰਦੀਆਂ ਨੇ ਜਾਂ ਨਵੇਂ ਜਿਹੜੇ ਪਹਿਲੀ ਵਾਰ ਪਾਉਂਦੇ ਨੇ ਉਹਨਾਂ ਤੋਂ ਵੀ ਹੁੰਦੀਆਂ ਨੇ। ਕੋਈ ਵੀ ਗੱਲਬਾਤ ਆ ਤਾਂ ਇੱਥੇ ਮੈਸੇਜ ਛੱਡੋ, ਸਾਡੇ ਨਾਲ ਤੁਸੀਂ ਗੱਲ ਕਰ ਸਕਦੇ ਹੋ ਫੇਸਬੁੱਕ 'ਤੇ। ਅਤੇ ਹਾਂ, ਇੱਕ ਖਾਸ ਗੱਲ ਯਾਰ, ਦੇਖੋ, ਵੀਡੀਓ ਬਣਾਇਆ ਕਰਾਂਗੇ, ਪਾਇਆ ਕਰਾਂਗੇ, ਆਪਾਂ ਸਾਰੀ ਗੱਲਬਾਤ ਡੇਲੀ ਰੂਟੀਨ 'ਚ ਕਰਿਆ ਕਰਾਂਗੇ। ਉਹਦੇ ਲਈ ਸਾਨੂੰ ਫਿਲਹਾਲ ਇੱਕ ਕੈਮਰੇਮੈਨ, ਕੈਮਰੇ ਵਾਲੇ ਬੰਦੇ ਦੀ ਲੋੜ ਆ, ਚਾਹੇ ਤਾਂ ਉਹਦਾ ਫੋਨ ਵਧੀਆ ਹੋਵੇ ਜਾਂ ਫਿਰ ਉਹਦੇ ਕੋਲ ਕੈਮਰਾ ਹੋਵੇ, ਠੀਕ ਆ। ਜੇ ਚਲੋ ਕੋਈ ਕਈ ਵਾਰੀ ਨਵਾਂ ਬੰਦਾ ਵੀ ਲੱਗਣਾ ਚਾਹੁੰਦਾ, ਦੇਖੋ ਵਿਹਲੇ ਹੁੰਦੇ ਨੇ ਸੱਜਣ ਬੇਲੀ, ਅਤੇ ਉਹਨਾਂ ਨੂੰ ਵੀਡੀਓ ਬਣਾਉਣੀ ਵਧੀਆ, ਹਾਂ, ਪਰ ਉਹੀ ਸਿਰਫ ਜਿਹਨੂੰ ਵੀਡੀਓ ਬਣਾਉਣੀ ਆਉਂਦੀ ਆ, ਉਹ ਸਾਨੂੰ ਇੱਥੇ ਚਾਹੇ ਤਾਂ ਮੈਸੇਜ ਕਰਕੇ ਜੈਸ ਲਿਖ ਦੇਵੇ ਜਾਂ ਸਾਡੇ ਨਾਲ ਮੈਸੇਜ 'ਤੇ ਗੱਲ ਕਰ ਲਵੇ, ਠੀਕ ਆ। ਉਸ ਤੋਂ ਬਾਅਦ ਜੇ ਕੋਈ ਕੈਮਰੇ ਵਾਲਾ ਬੰਦਾ ਜਾਂ ਕੋਈ ਹੋਰ ਆ ਤਾਂ ਆਪਾਂ ਕੋਈ ਗੱਲ ਨਹੀਂ, ਉਸ ਹਿਸਾਬ ਨਾਲ ਵੱਧ ਵੀ ਦੇ ਦਾਂਗੇ।